ਸ਼ੇਰੇ ਪੰਜਾਬ ਕੋਇਕ ਅੰਗਰੇਜ਼ ਆਇਆ ਜਿਹਦਾ ਨਾਮ ਸੀਗਾ ਲਾਰਡ ਵਿਲੀਅਮਸ ਬੈਂਟਿਕ ਸ਼ੇਰੇ ਪੰਜਾਬ ਨੂੰ ਕਹਿੰਦਾ ਮੈਂ ਸੁਣਿਆ ਤੇਰੇ ਕੋਲ ਵੱਡੇ ਵੱਡੇ ਜਰਨੈਲ ਆ ਮੈਂ ਸੁਣਿਆ ਉਹਨਾਂ ਚ ਇੱਕ ਹਰੀ ਸਿੰਘ ਨਲੂਆ ਬੜਾ ਬਲਵਾਨ ਆ ਜਿਹਦੀ ਅੱਖਾਂ ਦੇਖ ਨਹੀਂ ਹੁੰਦਾ ਉਹੀ ਜਿਹੜਾ ਮੈਨੂੰ ਦਿੱਖਤਾ ਦਿਖਾ ਲਈ ਸ਼ੇਰੇ ਪੰਜਾਬ ਕਹਿੰਦਾ ਕੱਲੂ ਦਰਬਾਰ ਲੱਗਣਾ ਉਹ ਇਹ ਚਾਹੀ ਦਰਬਾਰ ਲੱਗਿਆ ਪਹਿਲਾਂ ਖੜਕ ਸਿੰਘ ਲੰਘਿਆ ਅੰਗਰੇਜ਼ ਕਹਿੰਦਾ ਆਹ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਪੁੱਤਰ ਖੜਕ ਸਿੰਘ ਫੇਰ ਸ਼ੇਰ ਸਿੰਘ ਲੰਘਿਆ ਕਹਿੰਦਾ ਆਹ ਹਰੀ ਸਿੰਘ ਨਲੂਆ ਨਹੀਂ ਸ਼ੇਰੇ ਪੰਜਾਬ ਕਹਿੰਦਾ ਨਹੀਂ ਇਹ ਮੇਰਾ ਸਹਜਾ ਦਾ ਸ਼ੇਰ ਹੈ ਫਿਰ ਨਿਧਾਨ ਸਿੰਘ ਪੰਜ ਹੱਥਾਂ ਲੰਘਿਆ ਕਹਿੰਦਾ ਆ ਹਰੀ ਸਿੰਘ ਨਲੂਆ ਕਹਿੰਦਾ ਨਹੀਂ ਇਹ ਮੇਰਾ ਜਰਨੈਲ ਨਿਧਾਨ ਸਿੰਘ ਪੰਜ ਹੱਥਾ ਫਿਰ ਹਰੀ ਸਿੰਘ ਨਲੂਆ ਲੰਘਿਆ ਅੰਗਰੇਜ਼ ਕਹਿੰਦਾ ਜੇ ਆ ਹਰੀ ਸਿੰਘ ਨਲੂਆ ਨਹੀਂ ਤਾਂ ਦੁਨੀਆ ਤੇ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ ਸ਼ੇਰੇ ਪੰਜਾਬ ਕਹਿੰਦਾ ਤੇਰਾ ਅੰਦਾਜ਼ਾ ਸਹੀ ਆ ਇਹੀ ਹਰੀ ਸਿੰਘ ਨਲੂਆ ਫਿਰ ਅੰਗਰੇਜ਼ ਉੱਟੇ ਹਰੀ ਸਿੰਘ ਨਲੂਆ ਕੋ ਗਿਆ ਉਹਦੇ ਮੋਹਰਿਆਂ ਨੇ ਸੋਨੇ ਦੀਆਂ ਮੋਹਰਾਂ ਕੀਤੀਆਂ ਜੇ ਜਦੋਂ ਸੋਨੇ ਦੀਆਂ ਮੋਹਰਾ ਕੀਤੀਆਂ ਹਰੀ ਸਿੰਘ ਨਲੂਏ ਨੇ ਨਾ ਸੋਨੇ ਦੀਆਂ ਮੋਹਰਾ ਮਸਲ ਕੇ ਅੰਗਰੇਜ਼ਾਂ ਨੂੰ ਸਿੱਟ ਦਿੱਤੀਆਂ ਅੰਗਰੇਜ਼ ਛੇਰੇ ਪੰਜਾਬ ਕੋ ਵਾਪਸ ਆ ਗਏ ਛੇਰੇ ਪੰਜਾਬ ਦਾ ਕੀ ਕਰਕੇ ਆਇਆ ਕਹਿੰਦਾ ਫਰਖ ਕਰਕੇ ਆਇਆ ਤੇਰੇ ਜਰਨੈਲ ਦੀ ਪਰਖ ਕੀਤੀ ਆ ਉਹਨੂੰ ਮੈਂ ਕਿਹਾ ਸਾਡੇ ਲਈ ਕੰਮ ਕਰ ਤੈਨੂੰ ਸੋਨੇ ਦੀਆਂ ਮੋਹਰਾ ਦਿੱਤੀਆਂ ਜਾਣਗੀਆਂ ਹਰੀ ਸਿੰਘ ਨਲੂਏ ਨੇ ਮੋਹਰਾ ਮਸਲ ਕੇ ਮੇਰੇਆਂ ਨੂੰ ਸਿੱਟੀਆਂ ਇਹਦਾ ਮਤਲਬ ਇਹ ਸੀ ਮੇਰੀਆਂ ਅੱਖਾਂ ਤੋਂ ਦੂਰ ਹੋ ਜਾਣਾ ਨਹੀਂ ਮਸਲ ਕੇ ਰੱਖ ਦਿਆਂਗੇ ਅੰਗਰੇਜ਼ ਨੇ ਜਾ ਕੇ ਈਸਟ ਇੰਡੀਆ ਕੰਪਨੀ ਨੂੰ ਦੱਸਿਆ ਕਿ ਜਿੰਨਾ ਟਾਈਮ ਸ਼ੇਰੇ ਪੰਜਾਬ ਤਖਤ ਤੇ ਬੈਠਾ ਪੰਜਾਬ ਤੇ ਰਾਜ ਕਰਨਾ ਭੁੱਲ ਜਾਓ ਨਾ ਉਹਦੇ ਜਰਨਲ ਝੁਕਦੇ ਨੇ ਨਾ ਦਿਖਦੇ ਨੇ